ਕਾਢ ਖੜਗ ਕੂਪਿਓ ਰਿਸਾਏ।
ਉਸ ਵੇਲੇ ਪਹਾੜ ਜਿਹੜੇ ਸੀ, ਮਹਾਰਾਜ ਨੇ ਰਾਜਾ ਰਾਮ ਮਾਇਆ ਫੇਰੀ, ਤੱਤਾਂ ਦੇ ਸੁਭਾਅ ਬਦਲਤੇ, ਜਿਹੜੇ ਪਹਾੜ ਸੀ ਰੂੰ ਦੇ ਗੋੜਿਆਂ ਵਰਗੇ ਨਰਮ ਹੋ ਗਏ ਅਤੇ ਅੱਗ ਸਾੜਨੋਂ ਹਟ ਗਈ, ਪਾਣੀ ਡੋਬਣੋਂ ਹਟ ਗਿਆ। ਉਸ ਵੇਲੇ ਸਾਧ ਸੰਗਤ ਜੀ ਹਰਨਾਕਸ਼ ਉਸ ਵਕਤ
ਕਾਢ ਖੜਗ ਕੂਪਿਓ ਰਿਸਾਏ।
ਕੱਢ ਕੇ ਤਲਵਾਰ ਨੂੰ ਮਿਆਨ ਵਿੱਚੋਂ ਇੱਕ ਵਾਰੀ ਗੁਰਜ ਉਠਾਈ ਸੀ, ਉਹ ਗੁਰਜ ਵੀ ਸਾਰੀ ਨਿਸ਼ਫਲ ਗਈ ਸੀ। ਇਸੇ ਪ੍ਰਕਾਰ ਫਿਰ ਤਲਵਾਰ ਕੱਢ ਕੇ ਕਾਢ ਖੜਗ
ਕੂਪਿਓ ਰਿਸਾਏ।
ਕੋਪਿਓ ਕੋਪ ਦੇ ਸਹਿਤ ਹੋਇਆ, ਰਿਸ ਕੇ ਖਿਝ ਕੇ, ਖਿਝ ਕੇ ਗੁੱਸੇ ਦੇ ਸਹਿਤ ਹੋਇਆ। ਇਹ ਕੋਪਿਓ ਰਸਾਇ ਦਮਦਮੇ ਸਾਹਿਬ ਦਾ ਪਾਠ ਹੈ ਤੇ ਅੰਮ੍ਰਿਤਸਰ ਸਾਹਿਬ ਵਾਲੇ ਇਸ ਦਾ ਪਾਠ ਕਰਦੇ ਆ। ਕਾਢ ਖੜਗ ਕੋ ਪਿਓ ਰਸਾਇ, ਕੱਢ ਕੇ ਤਲਵਾਰ ਨੂੰ ਰਸਾਇ, ਗੁੱਸਾ ਖਾ ਕੇ ਪਿਆ ਉਸਦਾ ਪਿਓ, ਗੁੱਸਾ ਖਾ ਕੇ ਉਸਦੇ ਤੇ ਪਿਆ। ਇੰਨਾ ਕੁ ਪਾਠ ਦਾ ਭੇਦ ਸਮਝਣਾ। ਕੋਪਿਓ ਰਸਾਇ, ਜਿਸ ਗੁੱਸਾ ਖਿਝ ਕਰਕੇ ਕੋਪ ਦੇ ਸਹਿਤ ਤਲਵਾਰ ਕੱਢ ਕੇ ਹੋਇਆ।
ਤੁਝ ਰਾਖਨ ਹਾਰੂ ਮੋਹਿ ਬਤਾਏ।
ਕਹਿੰਦੇ ਹੁਣ ਦੱਸ ਤੇਰੀ ਰੱਖਿਆ ਕਰਨ ਵਾਲਾ ਕੌਣ ਹੈ, ਮੇਰੇ ਤਾਈਂ ਦੱਸਣਾ ਕਰ।
ਪ੍ਰਭ ਥੰਮ ਤੇ ਨਿਕਸੇ ਕੈ ਵਿਸਥਾਰ।
ਉਸੇ ਵੇਲੇ ਕਹਿੰਦਾ ਥੰਮ 'ਚ ਵੀ ਹੈ, ਕਹਿੰਦੇ ਹਾਂ ਥੰਮ ਮਾਂ ਹਰ ਪੱਖ ਹੈ, ਕਹਿੰਦੇ ਥੰਮ ਵਿੱਚ ਵੀ ਹੈ। ਉਸੇ ਵੇਲੇ ਤਲਵਾਰ ਦੀ ਜਦੋਂ ਮੁੱਠ ਮਾਰੀ, ਉਸ ਵਕਤ ਥੰਮ ਨੂੰ ਪਾੜ ਕਰਕੇ ਮੁਲਤਾਨ ਦੇ ਵਿੱਚ ਉਸੇ ਤਰ੍ਹਾਂ ਥੰਮ ਦੀ ਨਿਸ਼ਾਨੀ ਹੈ। ਉਸੇ ਵੇਲੇ ਨਰਸਿੰਘ ਰੂਪ ਪ੍ਰਗਟ ਹੋਇਆ ਏ। ਪ੍ਰਭੂ ਥੰਬ ਤੇ
ਪ੍ਰਭ ਥੰਮ ਤੇ ਨਿਕਸੇ ਕੈ ਵਿਸਥਾਰ।
ਮਹਾਰਾਜ ਥੰਮ ਵਿੱਚੋਂ ਪ੍ਰਗਟ ਹੋ ਕੇ ਵੱਡਾ ਵਿਸਤਾਰ ਵਾਲਾ ਆਪਦਾ ਸਰੀਰ ਬਣਾ ਲਿਆ ਕਾਰ।
ਹਰਨਾਖਸ ਛੇਦਿਓ ਨਖ ਬਿਦਾਰ।
ਹਰਨਾਕਸ਼ ਦੇ ਤਾਈਂ ਨਹੁੰਆਂ ਦੇ ਨਾਲ ਬਦਾਰ ਪਾੜ ਕੇ ਛੇਦਿਓ ਨਾਸ ਕਰ ਦਿੱਤਾ, ਸਿੱਟ ਦਿੱਤਾ, ਛੇਦ ਕੱਟ ਕਰਕੇ।
ਓਏ ਪਰਮ ਪੁਰਖ ਦੇਵਾਦ ਦੇਵ।
ਦੇਖੋ ਪਰਮ ਜੋ ਵੱਡਾ ਹੈ, ਪੁਰਖ ਜੋ ਪੂਰਨ ਹੈ, ਦੇਵਤੇ ਜੋ ਬ੍ਰਹਮਾ ਵਿਸ਼ਨੂੰ ਸ਼ਿਵ ਜੀ ਹੈ, ਉਹਨਾਂ ਦਾ ਵੀ ਅਧੋਪਤੀ ਦੇਵ ਪ੍ਰਕਾਸ਼ ਰੂਪ ਹੈ, ਰਾਜਾ ਰੂਪ ਹੈ।
ਭਗਤ ਹੇਤ ਨਰਸਿੰਘ ਭੇਵ।
ਦੇਖੋ ਭਈ ਭਗਤੇ ਦੇ ਹਿੱਤ ਕਰਕੇ, ਭਗਤ ਦੀ ਰੱਖਿਆ ਦੇ ਵਾਸਤੇ ਇਉਂ ਨਰਸਿੰਘ ਰੂਪ ਭੇਵ ਭਏ, ਨਰਸਿੰਘ ਰੂਪ ਧਾਰਿਆ ਆਪ ਨੇ।
ਕਹਿ ਕਬੀਰ ਕੋ ਲਖੈ ਨਾ ਪਾਰ।
ਕਬੀਰ ਸਾਹਿਬ ਜੀ ਕਹਿੰਦੇ ਕੋਈ ਵੀ ਮਹਾਰਾਜ ਸਾਹਿਬ ਦੇ ਗੁਣਾਂ ਦਾ ਪਾਰਾਵਾਰ ਨਹੀਂ ਲੱਗ ਸਕਦਾ, ਬੇਅੰਤ ਮਹਾਰਾਜ ਸਾਹਿਬ ਦੇ ਗੁਣ ਹਨ।
ਪ੍ਰਹਿਲਾਦ ਉਧਾਰੇ ਅਨਕ ਬਾਰ।
ਇਸ ਪ੍ਰਕਾਰ ਪ੍ਰਹਿਲਾਦ ਭਗਤ ਦੇ ਤਾਈਂ ਉਧਾਰਨਾ ਕੀਤਾ, ਅਨੇਕਾਂ ਵਾਰੀ ਰੱਖਿਆ ਕੀਤੀ। ਜਲ ਜਵਾਰਾ ਗਿਰਤਰ ਜਲ ਜਵਾਲਾ ਭੈ ਰਾਖਿਓ ਰਾਜਾ ਰਾਮ ਮਾਇਆ ਫੇਰੀ, ਇਸ ਪ੍ਰਕਾਰ ਰੱਖਿਆ ਕੀਤੀ।